ਮੋੜਤੀ ਬਾਈ ਤੇ ਅੱਡਾ ਵੀ ਆਉਣ ਵਾਲਾ, ਤੇ ਆਪਾਂ ਹੋਕਾ ਦੇ ਦੇ ਜਿਹੜੇ ਜਿਹੜੇ ਪਿੰਡ 'ਚ ਬੰਦਿਆਂ ਨੇ ਉਤਰਨਾਗਾ। ਭਾਈ ਸਵਾਰੀ ਨੇੜੇ ਹੋ ਜਾਓ। ਆਨੰਦਗੜ੍ਹ, ਯੂਪੀ, ਪਲਾਟ, ਢੱਡਾ, ਕੋਲਡਾ, ਭਗਤਾ ਭਾਈ ਵਾਲਿਆਂ ਵਾਲੀ, ਫੂਸ ਪਿੰਡ, ਤੌਂਗਲ, Gobindpura, Gobindpura, Gobindpura. Non stop, non stop, non stop. ਉਹ ਰੋਕਦੇ ਬਾਈ, ਰੋਕਦੇ, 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 ਰੋਕਦੇ। ਤੀਹ ਅਗਸਤ ਦਿਨ ਸ਼ਨੀਵਾਰ ਤੇ ਦੋ ਹਜ਼ਾਰ ਪੱਚੀ, ਤੇ ਅੱਜ ਭਾਈ ਆਪਾਂ ਉਹੀ ਰਾਤ ਵਾਲੀ ਥਾਂ ਮਾਇਆਪੁਰ ਧਾਮ ਦੇ ਵਿੱਚ ਹੈਗੇ ਆ। ਤੇ ਰੂਮ ਆਪਾਂ ਖਾਲੀ ਕਰਕੇ ਆ ਗਏ ਸੀਗੇ ਬਾਈ, ਆਪਾਂ ਨੂੰ ਇੱਕ ਰਾਤ ਵਾਸਤੇ ਜਿਹੜਾ ਉਹਨਾਂ ਨੇ ਰੂਮ ਦਿੱਤਾ ਸੀਗਾ, ਤੇ ਸਵੇਰੇ ਆਪਾਂ ਅੱਠ ਵਜੇ ਰੂਮ ਖਾਲੀ ਕਰਤਾ। ਤੇ ਹੁਣ ਭਾਈ ਆਪਾਂ ਚੱਲਦੇ ਆਂ kolkata ਵਾਲੀ ਸਾਈਡ, ਤੇ ਥੋੜਾ ਜਿਹਾ ਭੀੜ ਹੈਗੀ ਆ ਜੀ, ਤੇ ਭੀੜ ਦੇ ਵਿੱਚੋਂ ਇੱਥੇ ਆਪਾਂ ਨੂੰ ਕਾਫੀ ਟਾਈਮ ਲੱਗ ਜਾਣਾ, ਕਿਉਂਕਿ ਬਈ ਇੱਥੇ ਟੈਂਪੂ ਟੂੰਪੂ ਬਥੇਰੇ ਚੱਲਦੇ ਆ, ਟੈਂਪੂ ਸਿੱਧੇ ਹੀ ਚੱਲਦੇ ਆ ਇੱਥੇ, ਤੇ ਤੇਜ਼ੋ ਤੇਜ਼ ਹੀ ਆਉਂਦੇ ਆ ਸਾਰੇ, ਤੇ ਬੋਝ ਬਚਾ ਕੇ ਜੇ ਲੰਘਣਾ ਪਊਗਾ। ਤੇ ਉਸੇ ਬਈ ਕਿਸ਼ਤੀ ਦੇ ਵਿੱਚ ਬਹਿ ਕੇ ਆਪਾਂ ਨੂੰ ਫਿਰ ਪਿੱਛੇ ਜਾਣਾ ਪਊਗਾ, ਤੇ ਉੱਥੋਂ ਜਾ ਕੇ ਜਿਹੜਾ ਆਪਾਂ ਸਿੱਧਾ ਰੋਡ ਚੜਾਂਗੇ kolkata ਵਾਲਾ। ਇਹ ਮੰਦਿਰ ਆ ਜੀ ਇਸਕੋਨ ਮੰਦਿਰ, ਦੁਨੀਆ ਦਾ ਸਭ ਤੋਂ ਵੱਡਾ ਮੰਦਿਰ ਆਪਣੇ ਇੰਡੀਆ ਦਾ ਜੀ, ਜਿਹਦੇ ਰਾਤ ਤੁਹਾਨੂੰ ਦਰਸ਼ਨ ਆਪਾਂ ਕਰਾਏ ਆ ਜੀ, ਤੇ ਆਪਾਂ ਆਪ ਵੀ ਕੀਤੇ ਆ। ਤੇ ਮੰਦਿਰ ਬਾਈ ਇੱਥੇ ਹੋਰ ਵੀ ਬਹੁਤ ਬਣੇ ਹੋਏ ਆ, ਤੇ ਕਾਫੀ ਜਿਹੜੇ ਸੋਹਣੇ ਬਣੇ ਹੋਏ ਆ ਮੰਦਿਰ, ਉਹ ਵੀ ਤੁਹਾਨੂੰ ਦਿਖਾਵਾਂਗੇ ਜੀ ਜਾਂਦੇ ਹੋਏ ਰਾਹ ਦੇ ਵਿੱਚ। ਉਹੀ ਗੱਲ ਬਈ ਹੋ ਗਈ, ਲੱਗ ਗਿਆ ਟੈਂਪੂਆਂ ਦਾ ਜਾਮ, ਤੇ ਹੌਲੀ ਹੌਲੀ ਆਪਾਂ ਵੀ ਚੱਲ ਜਾਂਗੇ। ਲਓ ਜੀ ਤੁਸੀਂ ਜਾਓ। ਪਹੁੰਚ ਗਏ ਬਾਈ ਆਪਾਂ ਉਸੇ ਟਿਕਟ ਘਰ, ਤੇ ਸਾਹਮਣੇ ਬਾਈ ਟਿਕਟਾਂ ਕੱਟੀ ਜਾਂਦੀਆਂ ਨੇ ਸਾਈਕਲ ਦੀਆਂ, ਤੇ ਟਿਕਟ ਬਾਈ ਬਿੱਟੂ ਬਾਈ ਨੇ ਕਟਾ ਲਈ ਆ, ਤੇ ਚੱਲਦੇ ਆਪਾਂ ਜਹਾਜ਼ ਵੱਲ।
ਪਹੁੰਚ ਗਏ ਬਾਈ ਆਪਾਂ ਉਸੇ ਅੱਡੇ ਤੇ। ਇੱਥੇ ਆ ਕੇ ਬਾਈ ਕਿਸ਼ਤੀ ਲੱਗੂਗੀ ਤੇ ਇੱਥੋਂ ਜਿਹੜਾ ਆਪਾਂ ਕਿਸ਼ਤੀ ਤੇ ਚੜਾਂਗੇ। ਇੱਕ ਕਿਸ਼ਤੀ ਉਹ ਜਾ ਰਹੀ ਆ। ਇੱਕ ਆਪਾਂ ਨੂੰ ਬਾਈ ਭਰਾ ਮਿਲੇ ਸੀਗੇ, ਕਹਿੰਦਾ ਬਾਈ ਮੈਂ ਸਵੇਰੇ ਤੁਹਾਡੀ ਫੋਟੋ ਦੇਖੀ ਆ ਫੇਸਬੁੱਕ ਤੇ। ਨਮਸਕਾਰ ਬਾਈ ਜੀ, क्या नाम है जी?
नमस्कार। हरीश सरकार।
हरी शक्कर। मायापुर के रहने वाले हो?
नवदीप।
कहाँ पे?
नवदीप नवदीप।
अच्छा, नवदीप। तो हमको कैसे पहचाना भाई आपने?
वही जो वो जो गैस का टंकी है ना सामने, और दोनों का <laughs> फोटो देखा सुबह
अच्छा, सुबह फोटो देखी थी? किस पे देखी थी?
फेसबुक पे।
फेसबुक पे।
और एक आदमी है।
हाँ, और चार आदमी हैं।
ਜਮਾ ਇੱਥੇ ਸੈੱਟ ਕਰਕੇ ਲਾਏ ਨਾਲ।
ਸਾਰੀ ਦੁਨੀਆ ਚੜ ਗਈ ਜੀ, ਆਪਾਂ ਵੀ ਚੱਲੀਏ, ਆਪਾਂ ਨਾ ਕਿਤੇ ਪਿੱਛੇ ਰਹਿ ਜਾਈਏ ਤੇ ਕਿਤੇ ਜਹਾਜ਼ ਤੋਰ ਲੈਣ ਤੇ ਮੁੜ ਕੇ ਆਪਣੀਆਂ ਸਾਈਕਲਾਂ ਜਿਹੜੀਆਂ ਪਾਣੀ ਦੇ ਵਿੱਚ ਲਾਉਣੀਆਂ ਪੈਣ। ਇੱਕ ਬਾਈ ਇੱਥੋਂ ਲੈ ਕੇ ਜਾਊਗਾ ਤੇ ਇੱਕ ਬਾਈ ਉਧਰੋਂ ਲੈ ਕੇ ਆਏਗਾ। ਮੈਨੂੰ ਲੱਗਦਾ ਸਾਰਾ ਦਿਨ ਬਾਈ ਐਂ ਹੀ ਕਰਦੇ ਆ, ਲੈ ਗਏ ਛੱਡ ਆਏ, ਲੈ ਆਏ ਛੱਡ ਆਏ, ਲੈ ਆਏ ਛੱਡ ਆਏ। ਆਪਾਂ ਵੀ ਲਾ ਦਈਏ ਸਾਈਕਲ ਅੰਦਰ। ਮੋੜਤਾ ਬਾਈ ਆਪਣੇ ਵਾਲੇ ਬਾਈ ਨੇ ਜਹਾਜ਼, ਕਰਤਾ ਸਿੱਧਾ ਬਾਈ ਨਵਦੀਪ ਸ਼ਹਿਰ ਦੇ ਵੱਲ। ਤੇ ਸਵਾਰੀਆਂ ਬਾਈ ਕੱਲ੍ਹ ਨਾਲੋਂ ਘੱਟ ਨੇ, ਵੈਸੇ ਅੱਜ ਵੀ ਬਹੁਤ ਨੇ ਪਰ ਕੱਲ੍ਹ ਨਾਲੋਂ ਥੋੜ੍ਹੀਆਂ ਜਿਹੀਆਂ ਘੱਟ ਨੇ। ਕੱਲ੍ਹ ਤਾਂ ਬਹੁਤ ਜ਼ਿਆਦਾ ਸੀਗੀਆਂ। ਅੱਜ ਆਪਣੀਆਂ ਸਾਈਕਲਾਂ ਬਈ ਆਪਾਂ ਟਿਕਾਣੇ ਤੇ ਲਾ ਦੇ ਜਾਵਾਂ ਜਿਹੜਾ ਹਿਲਦੀਆਂ ਜੁਲਦੀਆਂ ਨਹੀਂ। ਤੇ ਕੱਲ੍ਹ ਆਪਾਂ ਵੀਡੀਓ ਬਣਾਉਣ ਪਿੱਛੋਂ ਰਹਿ ਗਏ ਸੀਗੇ ਕਿਉਂਕਿ ਆਪਾਂ ਸਾਈਕਲ ਨੂੰ ਹੀ ਫੜ ਕੇ ਬੈਠੇ ਰਹੇ ਜੀ ਤੇ ਸਾਈਕਲ ਆਪਣੀ ਹਿੱਲਦੀ ਸੀਗੀ। ਤੇ ਅੱਜ ਬਈ ਜਮਾਂ ਟਿਕਾਣੇ ਤੇ ਲਾਈ ਹੋਈ ਹੈ ਸਾਈਕਲ, ਜਮਾਂ ਨਹੀਂ ਹਿੱਲਦੀ, ਭਾਵੇਂ ਤੂਫਾਨ ਆ ਜਾਏ ਗੰਗਾ ਨਦੀ 'ਚ, ਇਹਨੇ ਨਹੀਂ ਹਿੱਲਣਾ ਅੱਜ। ਮੋੜਤੀ ਬਾਈ ਤੇ ਅੱਡਾ ਵੀ ਆਉਣ ਵਾਲਾ ਤੇ ਆਪਾਂ ਹੋਕਾ ਦੇ ਦੇ ਜਿਹੜੇ ਜਿਹੜੇ ਪਿੰਡ 'ਚ ਬੰਦਿਆਂ ਨੇ ਉਤਰਨਾਗਾ। ਭਾਈ ਸਵਾਰੀ ਨੇੜੇ ਹੋ ਜਾਓ। ਆਨੰਦਗੜ੍ਹ, ਯੂਪੀ, ਪਲਾਟ, ਢੱਡਾ, ਕੋਲਡਾ, ਭਗਤਾ ਭਾਈ ਵਾਲਿਆਂ ਵਾਲੀ, ਫੂਸ ਮੰਡੀ, ਤੌਂਗਲ, Gobindpura, Gobindpura, Gobindpura. Non stop, non stop, non stop. ਉਹ ਰੋਕਦੇ ਬਾਈ, ਰੋਕਦੇ, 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 ਰੋਕਦੇ। ਇੱਥੋਂ ਬਈ ਭਰ ਕੇ ਲੈ ਜਾਂਦੇ ਆ ਤੇ ਉਧਰੋਂ ਭਰ ਕੇ ਇੱਥੇ ਲਾਹ ਦਿੰਦੇ ਆ। ਬਸ ਇਹਨਾਂ ਦਾ ਗੇੜਾ ਐਂ ਹੀ ਆ ਜੀ। ਤੇ ਆਹ ਹੁਣ ਇੱਥੋਂ ਤੁਰੂਗਾ ਤੇ ਉਹ ਤੇ ਜਿਹੜਾ ਆਪਣਾ ਜਹਾਜ਼ ਲੱਗੂਗਾ ਤੇ ਉੱਥੇ ਆਪਾਂ ਉਤਰਾਂਗੇ ਤੇ ਫੇਰ ਆਪਾਂ ਚੱਲਾਂਗੇ ਜੀ kolkata ਵਾਲੇ ਰੋਡ ਤੇ।
ਪਹੁੰਚ ਗਏ ਬਾਈ ਆਪਾਂ kolkata ਵਾਲੇ ਮੇਨ ਰੋਡ ਤੇ। ਤੇ ਇਧਰੋਂ ਆਪਾਂ ਕੱਲ ਆਏ ਸੀਗੇ ਤੇ ਇੱਧਰ ਆਪਾਂ ਕੱਲ ਗਏ ਸੀਗੇ ਤੇ ਇੱਧਰ ਅੱਜ ਆਪਾਂ ਜਾਣਾਗਾ। ਤੇ ਆਹ ਮੇਨ ਰੋਡ ਬਾਈ ਸਿੱਧਾ ਕੋਲਕਾਤੇ ਜਾਊਗਾ ਤੇ ਤੁਹਾਨੂੰ ਪਤਾ ਆਪਾਂ ਕੋਲਕਾਤੇ ਹੀ ਜਾਣਾਗਾ। ਤੇ ਇਸੇ ਮੇਨ ਰੋਡ ਤੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਆ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਅੱਜ ਬਈ ਤੁਹਾਨੂੰ ਪਤਾ ਆਪਾਂ kolkata ਜਾਣਾਗਾ ਤੇ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਿਹਾ ਕਰੋ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਬਾਈ ਅਗਲੀ ਵੀਡੀਓ ਜਿਹੜੀ ਤੁਹਾਡੇ ਕੋਲੋਂ ਮਿਸ ਨਾ ਹੋ ਸਕੇ ਆਪਣੀ। ਤੇ ਅਗਲੀ ਗੱਲਬਾਤ ਫਿਰ ਆਪਾਂ ਅਗਲੇ ਰਾਹਾਂ ਤੇ ਚੱਲ ਕੇ ਕਰਦੇ ਆਂ ਤੇ ਮਿਲਦੇ ਆਂ ਜੀ ਆਪਾਂ ਫਿਰ ਅਗਲੇ ਰਾਹ ਤੇ। ਕਾਫੀ ਟਾਈਮ ਹੋ ਗਿਆ ਬਾਈ ਤੁਰਿਆਂ ਨੂੰ ਮਾਇਆਪੁਰ ਧਾਮ ਤੋਂ। ਤੇ ਮਾਇਆਪੁਰ ਧਾਮ ਤੋਂ ਆਪਣਾ kolkata ਜਿਹੜਾ ਪੈਂਦਾ ਸੀਗਾ ਜੀ, ਉਹ ਪੈਂਦਾ ਸੀ ਇੱਕ ਸੌ ਵੀਹ ਕਿਲੋਮੀਟਰ। ਤੇ ਆਪਾਂ ਵੀ ਕਾਫੀ ਅੱਗੇ ਆ ਗਏ ਆ ਤੇ ਗਰਮੀ ਵੀ ਜਿਹੜੀ ਬਹੁਤ ਜ਼ਿਆਦਾ ਆ ਗਈ। ਤੇ ਹੁਣ ਇੱਥੋਂ ਆਪਣਾ ਰਹਿ ਗਿਆ ਜੀ kolkata ਨੱਬੇ ਕਿਲੋਮੀਟਰ ਤੇ ਆਪਾਂ ਕਾਫੀ ਜਿਹੜਾ ਸਫ਼ਰ ਤੈਅ ਕਰ ਲਿਆ। ਤੇ ਰਾਹ ਦੇ ਵਿੱਚ ਬਈ ਆਹ ਪੈਟਰੋਲ ਪੰਪ ਆਇਆਗਾ ਤੇ ਆਪਣਾ ਚੱਲ ਸਾਈਕਲ ਤਾਂ ਆਪਣਾ ਤੇਲ ਨਹੀਂ ਖਾਂਦਾ ਤੇ ਆਪਾਂ ਨੂੰ ਚੱਲ ਤੇਲ ਪੀਣਾ ਪੈਂਦਾ ਗਾ ਜੀ, ਆਪਾਂ ਨੂੰ ਖਾਣਾ ਪੈਂਦਾ ਗਾ। ਤੇ ਆਪਣੇ ਵਾਲਾ ਤੇਲ ਸਿਰਫ ਪੈਟਰੋਲ ਪੰਪ ਤੋਂ ਹੀ ਮਿਲਦਾ, ਕਿਉਂਕਿ ਆਸੇ-ਪਾਸੇ ਤੋਂ ਬਈ ਜਿਹੜਾ ਆਪਾਂ ਪਾਣੀ ਪੀਂਦੇ ਆ ਨਾ, ਉਹ ਖਾਰਾ ਹੁੰਦਾ ਗਾ ਤੇ ਆਸੇ-ਪਾਸੇ ਇਸ ਕਰਕੇ ਨੇ ਆਪਾਂ ਪੀਂਦੇ। ਤੇ ਇੱਥੇ ਬਈ ਆਪਾਂ ਪੈਟਰੋਲ ਪੰਪਾਂ ਤੇ ਜਿਹੜਾ ਉਹਦਾ ਪਾਣੀ ਪੀਂਦੇ ਆ ਤੇ ਪੈਟਰੋਲ ਪੰਪ ਤੋਂ ਜਿਹੜਾ ਆਪਣੀ ਬੋਤਲ ਹੁੰਦੀ ਆ ਉਹ ਭਰਦੇ ਆ ਜੀ। ਤੇ ਪੀਂਦੇ ਆ ਪਾਣੀ ਪਹਿਲਾਂ ਜੀ। ਤੇ ਦੋਸਤ ਮਿੱਤਰ ਆਪਣੇ ਪਿੱਛੇ ਰਹਿ ਗਏ, ਮੈਂ ਥੋੜ੍ਹਾ ਜਿਹਾ ਮੂਹਰੇ ਆ ਗਿਆ ਸੀਗਾ ਤੇ ਫਿਰ ਬਹਿ ਕੇ ਇੰਤਜ਼ਾਰ ਕਰਦਾ ਉਹਨਾਂ ਨੂੰ, ਪਾਣੀ ਪੂਣੀ ਪੀ ਲੈਂਦਾ ਇੱਥੇ ਬਹਿ ਕੇ। ਤੇ ਆਸੇ-ਪਾਸੇ ਭਾਈ ਕੋਈ ਚਾਹ ਵਾਲਾ ਢਾਬਾ ਭਾਲਦਾ ਤੇ ਚਾਹ ਪੀਣਾਗਾ ਪਹਿਲਾਂ ਮੈਂ। ਪਿੱਛੇ ਬਾਈ ਨਿਸ਼ੂ ਬਾਈ ਕਹਿੰਦੇ ਸੀ ਆਪਾਂ ਮਾਇਆਪੁਰ ਧਾਮ ਦੋ ਦਿਨ ਰੁਕਣਾ ਕਹਿੰਦੇ, ਤੇ ਆਪਾਂ ਦੋ ਦਿਨ ਬਾਈ ਰੁਕ ਵੀ ਜਾਂਦੇ। ਤੇ ਇੱਕ ਤਾਂ ਆਪਾਂ ਨੂੰ ਕਮਰਾ ਨਹੀਂ ਦਿੱਤਾ ਬਾਈ ਦੂਜੇ ਦਿਨ ਵਾਸਤੇ, ਤੇ ਇੱਕ ਬਾਈ ਸਭ ਤੋਂ ਵੱਡੀ ਪ੍ਰੋਬਲਮ ਸੀਗੀ ਉੱਥੇ, ਜਿਹੜੇ ਵੀ ਇਹਨਾਂ ਦੇ ਮੰਦਰ ਹੈਗੇ ਆ ਨਾ ਜੀ, ਮੰਦਰਾਂ ਦੇ ਵਿੱਚ ਚਾਹ ਨਹੀਂ ਪੀਂਦਾ ਕੋਈ ਜੀ। ਤੇ ਇਸੇ ਕਰਕੇ ਬਈ ਆਸੇ-ਪਾਸੇ ਮਾਇਆਪੁਰ 'ਚ ਕਿਸੇ ਪਾਸੇ ਚਾਹ ਨਹੀਂ ਬਣਾਉਂਦੇ ਸੀਗੇ ਉਹ। ਤੇ ਮੰਦਰ ਬਾਈ ਕਾਫੀ ਵੱਡਾ ਸੀਗਾ ਤੇ ਘੁੰਮਦੇ ਫਿਰਦੇ ਆਪਾਂ ਨੂੰ ਆਥਣ ਹੋ ਜਾਂਦਾ ਸੀਗਾ ਤੇ ਜੇ ਆਪਾਂ ਨੂੰ ਚਾਹ ਨਾ ਨਾ ਮਿਲੇ ਫਿਰ ਤੁਰਨ ਦਾ ਜੀ ਨਹੀਂ ਕਰਦਾ ਆਪਣਾ। ਤੇ ਇਸੇ ਲਈ ਕਿਹਾ ਭਾਈ ਚੱਲੀਏ ਜਲਦੀ ਆਪਾਂ ਤੇ ਕੋਲਕਾਤੇ ਪਹੁੰਚੀਏ ਜਲਦੀ ਜਲਦੀ। ਤੇ ਇਸੇ ਕਰਕੇ ਬਾਈ ਆਪਾਂ ਨਿਕਲੇ ਆਏ ਫਿਰ ਉੱਥੋਂ ਅੱਜ। ਤੇ ਪਾਣੀ ਪੀ ਲਈਏ ਬਾਈ ਤੇ ਬੋਤਲ ਬਾਤਲ ਵੀ ਜਿਹੜੀ ਆਪਣੀ ਭਰ ਲਈਏ, ਉਹਨੇ ਨੂੰ ਆਪਣੇ ਦੋਸਤ ਮਿੱਤਰ ਵੀ ਆ ਜਾਣਗੇ। ਪਾਣੀ ਆਪਾਂ ਪੀ ਵੀ ਲਿਆ ਜੀ ਤੇ ਬੋਤਲ ਆਪਣੇ ਨਾਲ ਵੀ ਭਰ ਲਈ, ਇਹ ਆਪਣੇ ਨਾਲ ਰੱਖ ਲੈਂਦੇ ਆ, ਗਾਹਾਂ ਕੰਮ ਦੇਊਗੀ।
ਚਾਹ ਚੂ ਪੀ ਕੇ ਬਾਈ ਮੈਂ ਢਾਬੇ ਤੋਂ ਤੇ ਆ ਛਾਂ ਆਪਾਂ ਨੂੰ ਦਿਖੀ ਸੀਗੀ, ਇੱਥੇ ਆ ਕੇ ਬਹਿ ਗਿਆ ਸੀਗਾ ਤੇ ਮਿੱਤਰ ਪਿਆਰੇ ਵੀ ਆਪਣੇ ਕੋਲੇ ਆ ਗਏ। ਤੇ ਇੱਕ ਨੂੰ ਤਾਂ ਅੱਜ ਤੜਕੇ ਟਾਈਮ ਨਹੀਂ ਲੱਗਿਆ ਬੁਰਸ਼ ਕਰਨ ਦਾ, ਹੁਣ ਕਰੀ ਜਾਂਦਾ ਗਾ। ਦੁਪਹਿਰੇ ਵਾਲਾ ਬੁਰਸ਼ ਕਰੀ ਜਾਂਦਾ। ਹੂੰ ਕਰਨ ਦੋ ਬੁਰਸ਼ ਇਹਨੂੰ ਜੀ। ਤੇ ਪਾਣੀ ਦੀ ਬੋਤਲ, ਪਾਣੀ ਆਪਾਂ ਇੱਕ ਵਾਰੀ ਫੇਰ ਦੱਬ ਕੇ ਪੀ ਲਈਏ। ਪਾਣੀ ਪੂਣੀ ਬਈ ਆਪਾਂ ਦੱਬ ਕੇ ਪੀ ਲੈਂਦੇ ਆ। ਦੋ ਲੀਟਰ ਦੀ ਬੋਤਲ ਆ ਜੀ, ਤੇ ਕਿਸੇ ਪੈਟਰੋਲ ਪੰਪ ਤੋਂ ਗਾਹਾਂ ਜਾ ਕੇ ਭਰ ਲਾਂਗੇ ਬਈ। ਗਰਮੀ ਦੇਖੀ ਜਾਵੇ ਤਾਂ ਅੱਜ ਹਾਲਾਤ ਵਿਗਾੜੇ ਪਿਆ ਗਰਮੀ ਨੇ, ਸਿੱਧੀ ਵੱਜਦੀ ਆ ਬਈ ਟੋਟਣ ਜਾ ਕੇ। ਇੱਕ ਬਈ ਇੱਥੋਂ ਦਾ ਆਸੇ-ਪਾਸੇ ਜਿਹੜਾ ਪਾਣੀ ਬਹੁਤ ਜ਼ਿਆਦਾ ਗਾ, ਤੇ ਪਾਣੀ 'ਚ ਜਿਹੜੀ ਵੱਜ ਕੇ ਧੁੱਪ ਜਿਹੜੀ ਮੂੰਹ ਤੇ ਵੱਜਦੀ ਆ ਨਾ, ਉਹ ਤਾਂ ਫਿਰ ਬਾਹਲਾ ਔਖਾ ਕਰਦੀ ਆ। ਜਿਹੜਾ ਆਪਾਂ ਗੰਗਾ ਨਦੀ ਦੇ ਵਿੱਚੋਂ ਵੀ ਆਏ ਸੀਗੇ ਤੇ ਬਈ ਉਹ ਉਸ ਧੁੱਪ ਨੇ ਵੀ ਆਪਣੇ ਨਾਲ ਬਹੁਤ ਮਾੜੀ ਕੀਤੀ ਸੀਗੀ। ਤੇ ਆ ਹੁਣ ਬਈ ਸੜਕ ਤਾਂ ਜਮਾਂ ਤਵੀ ਜਾਂਦੀ ਜਿਵੇਂ ਕੋਲੇ ਹੁਣੀ ਸਿੱਟੇ ਹੋਣੇ। ਤੇ ਕਰਦੇ ਆ ਦਸ ਪੰਦਰਾਂ ਮਿੰਟ ਆਰਾਮ ਬਈ ਇੱਥੇ, ਤੇ ਆਰਾਮ ਕਰਕੇ ਫਿਰ ਚੱਲਦੇ ਆ ਗਾਹਾਂ ਨੂੰ। ਤੇ ਦੋ ਤਾਂ ਆਪਣੇ ਕੋਲ ਪਹੁੰਚ ਗਏ, ਤੀਜਾ ਜੇ ਆਈ ਜਾਂਦਾ, ਇਹ ਕਹਿੰਦਾ ਮੈਂ ਸੱਤ ਸੌ ਮੀਟਰ ਦੀ ਦੂਰੀ ਤੇ ਤੁਹਾਡੇ ਕੋਲੋਂ, ਤੇ ਆ ਗਿਆ ਤੇ ਸਾਰੇ ਇਕੱਠੇ ਚੱਲਦੇ ਆ। ਤੇ ਚੱਲਦੇ ਆ ਭਾਈ, ਮਾਰ ਲਈਏ ਲੇਟਾ, ਕਰ ਲਈਏ ਢੂਈ ਸਿੱਧੀ। ਰੱਬ ਨੇ ਪਹਿਲਾਂ ਬਾਈ ਗਰਮੀ 'ਚ ਟੋਟਣ ਸਾੜਤਾ ਤੇ ਹੁਣ ਮੀਂਹ ਪਾਉਣਾ ਚਾਲੂ ਹੋ ਗਿਆ। ਤੇ ਮੀਂਹ ਤਾਂ ਖਣੀ ਹਟ ਗਿਆ, ਆਪਾਂ ਬੈਠੇ ਰਹੇ ਆ ਪਿੱਛੇ ਜੀ, ਕਾਫੀ ਟਾਈਮ ਆਪਾਂ ਬੈਠ ਕੇ ਕੱਢਿਆਗਾ ਵੀ ਭਾਈ ਮੀਂਹ ਰੁਕੇ ਤਾਂ ਅੱਗੇ ਚੱਲਾਂਗੇ। ਅੱਗੇ ਆਏ ਤਾਂ ਬਾਈ ਆਸੇ-ਪਾਸੇ ਦੀ ਹਰਿਆਲੀ ਦੇਖ ਕੇ ਤੇ ਵਿਚਕਾਰ ਜਾਂਦਾ ਇਹ ਰੋਡ ਦੇਖ ਕੇ, ਰੋਡ ਬਈ ਬੜਾ ਸੋਹਣਾ ਗਾ, ਸਾਫ ਸੁਥਰਾ ਰੋਡ ਆ ਤੇ ਕੋਈ ਇਹਦੇ ਵਿੱਚ ਖੱਡਾ ਖਾਲਾ ਹੈ ਨਹੀਂਗਾ, ਵਧੀਆ ਜਿਹੜੇ ਆਪਣੇ ਸਾਈਕਲ ਤੁਰੀ ਜਾਂਦੇ ਆ। ਤੇ ਬਾਕੀ ਸਭ ਤੋਂ ਵੱਡੀ ਗੱਲ ਵੀ ਅੱਜ ਥੋੜੀ ਜਿਹੀ ਨਾ ਹਵਾ ਰੁਕੀ ਹੋਈ ਆ ਤੇ ਸਾਈਕਲ ਆਪਣੇ ਵਧੀਆ ਚੱਲੀ ਜਾਂਦੇ, ਜ਼ੋਰ ਘੱਟ ਲੱਗਦਾ ਗਾ। ਤੇ ਆਸਾ ਪਾਸਾ ਦੇਖ ਕੇ ਬਾਈ ਆਪਾਂ ਨੂੰ ਰੀਠਾ ਸਾਹਿਬ ਜਦੋਂ ਜਾਈ ਜਾਂਦੇ ਸੀ ਉਧਰ ਵਾਲੇ ਬਈ ਆਪਾਂ ਨੂੰ ਰਾਹ ਯਾਦ ਆ ਗਏ, ਜਦੋਂ ਆਪਾਂ ਕਰਨ ਪ੍ਰਯਾਗ ਤੋਂ ਨਿਕਲੇ ਸੀਗੇ। ਕਰਨ ਪ੍ਰਯਾਗ ਤੋਂ ਆਦ ਬਦਰੀ, ਬਨ ਲੇਖ ਤੇ ਰਵੀ ਰੂਵੀ ਐਦਾਂ ਦੇ ਪਿੰਡ ਆਏ ਸੀਗੇ ਤੇ ਬਾਈ ਬੜੇ ਸੋਹਣੇ ਪਿੰਡ ਸੀਗੇ। ਤੇ ਇਹ ਤਾਂ ਰੋਡ ਬਹੁਤ ਵੱਡਾ ਹੈਗਾ, ਛੋਟੇ ਛੋਟੇ ਜਿਵੇਂ ਆਪਣੇ ਪਿੰਡਾਂ ਦੇ ਵਿੱਚ ਪਈਆਂ ਜਾਂਦੀਆਂ ਨੇ ਉਦਾਂ ਦੇ ਰੋਡ ਸੀਗੇ ਤੇ ਬਈ ਬੜੇ ਪੱਕੇ ਰੋਡ ਸੀਗੇ, ਬਹੁਤ ਵਧੀਆ ਰੋਡ ਸੀਗੇ। ਆਸੇ ਪਾਸੇ ਦੀ ਹਰਿਆਲੀ ਦੇਖ ਕੇ ਮਨ ਖੁਸ਼ ਹੋ ਜਾਂਦਾ ਸੀਗਾ। ਤੇ ਹੁਣ ਬਈ ਥੋੜਾ ਜਿਹਾ ਦੁੱਖ ਜਿਹਾ ਹੋ ਜਾਂਦਾ ਗਾ ਜਦੋਂ ਮੀਂਹ ਪੈਣ ਲੱਗ ਜਾਂਦਾ ਗਾ।
ਕਿਉਂਕਿ ਬਈ ਇਹੀ ਆਪਣਾ ਟਾਈਮ ਹੁੰਦਾ ਸਫ਼ਰ ਕੱਢਣ ਦਾ। ਇਸੇ ਸਫ਼ਰ ਦੇ ਵਿੱਚ ਜਦੋਂ ਮੀਂਹ ਪੈਣ ਲੱਗ ਜਾਂਦਾ, ਫਿਰ ਬਹਿਣਾ ਪੈਂਦਾ ਆਪਾਂ ਨੂੰ, ਤਾਂ ਕਰਕੇ ਮਨ ਦੁਖੀ ਹੋ ਜਾਂਦਾ ਬਈ, ਕਿਉਂਕਿ ਦੋ ਸੌ ਕਿਲੋਮੀਟਰ ਆਪਾਂ ਕੱਢਣਾ ਸੀਗਾ ਜਿਹੜਾ kolkata ਪਹੁੰਚਣਾ ਸੀਗਾ, ਤੇ ਕਾਫੀ ਆਪਾਂ ਲੇਟ ਹੋ ਗਏ ਦੋ ਸੌ ਕਿਲੋਮੀਟਰ ਦੀ। ਨਹੀਂ ਤਾਂ ਤੁਹਾਨੂੰ ਪਤਾ ਆਪਾਂ ਦੋ ਸੌ ਕਿਲੋਮੀਟਰ ਦੋ ਦਿਨਾਂ 'ਚ ਹੀ ਕੱਢ ਦਿੰਦੇ ਹੁੰਦੇ ਆ। ਹੁਣ ਬਾਈ ਮੌਸਮ ਕਰਕੇ ਜਿਹੜਾ ਆਪਾਂ ਨੂੰ ਬਹੁਤ ਜਿਹੜਾ ਘੱਟ ਸਫ਼ਰ ਨਿਕਲਦਾ ਆਪਣਾ, ਤੇ ਰਾਹਾਂ ਦੇ ਵਿੱਚ ਰੁਕਦੇ ਹੀ ਆਉਣੇ ਆ ਬਾਈ ਜਿੱਦੇ ਤੇ ਆਪਾਂ ਉਧਰੋਂ ਤੁਰੇ ਆ। ਚਲੋ ਕੋਈ ਗੱਲ ਨਹੀਂ ਜੀ, ਪਰ ਮੌਸਮ ਦੇਖਣ ਨੂੰ ਬੜਾ ਸੋਹਣਾ ਲੱਗ ਰਿਹਾ ਗਾ ਤੇ ਜੀ ਵੀ ਲੱਗ ਰਿਹਾ ਸਾਈਕਲ ਚਲਾਉਣ ਦਾ। ਭਾਈ ਹੌਲੀ ਹੌਲੀ ਚੱਲੀ ਜਾਈਏ ਬਸ, ਭਾਵੇਂ ਸਾਰੀ ਰਾਤ ਹੀ ਸਾਈਕਲ ਚਲਾਈ ਜਾਈਏ। ਇੱਕ ਵਾਰੀ ਫੇਰ ਬ੍ਰੇਕਾਂ ਲਾ ਲੀਆਂ ਜੀ ਆਪਾਂ ਸਾਈਕਲ ਦੀਆਂ। ਤੇ ਆਸੇ-ਪਾਸੇ ਬਈ ਜਦੋਂ ਦੇ ਆਪਾਂ ਆਈ ਜਾਂਦੇ ਆ, ਆਸੇ-ਪਾਸੇ ਆਪਾਂ ਨੂੰ ਇੱਕੋ ਹੀ ਚੀਜ਼ ਦੇਖਣ ਨੂੰ ਮਿਲ ਰਹੀ ਆ, ਤੇ ਉਹਦਾ ਕੋਈ ਮਤਲਬ ਕੋਈ ਦੱਸਦਾ, ਕੋਈ ਮਤਲਬ ਉਹਦਾ ਕੋਈ ਦੱਸਦਾ ਹੈਗਾ ਜੀ। ਤੇ ਆਪਾਂ ਗੱਲ ਕਰ ਰਹੇ ਹਾਂ ਜੀ ਇਹਨਾਂ ਦੀ, ਜਿਹੜੇ ਆਪਾਂ ਆਪਣੇ ਪੂਲੇ ਕਹਿ ਦਿੰਦੇ ਆ ਇਹਨਾਂ ਨੂੰ। ਤੇ ਇਹ ਬਾਈ ਮੈਂ ਇੱਥੇ ਬਾਈ ਨਾਲ ਗੱਲ ਕੀਤੀ ਆ ਇੱਕ ਦੋ ਬਾਈਆਂ ਨਾਲ, ਤੇ ਕਹਿੰਦੇ ਬਾਈ ਇਹਦਾ ਕੋਈ ਰੱਸਾ ਰੁੱਸਾ ਐ ਦਾ ਕੁਛ ਐਦਾਂ ਦਾ ਕੁਛ ਨਹੀਂ ਬਣਾਉਂਦੇ ਕਹਿੰਦਾ। ਤੇ ਇਹ ਬਾਈ ਕਹਿੰਦਾ ਇੱਧਰ ਲੱਕੜੀ ਦੀ ਬਾਹਲੀ ਕਟੌਤੀ ਆ ਕਹਿੰਦਾ, ਤੇ ਇਹ ਅੱਗ ਜਲਾਉਣ ਲਈ ਕੰਮ ਆਉਂਦੀ ਆ, ਖਾਣਾ ਖੂਣਾ ਬਣਾਉਣ ਲਈ, ਜਾਂ ਕਿਵੇਂ ਜਿਵੇਂ ਆਪਾਂ ਅੱਗ ਉੱਗ ਬਾਲ ਲੈਂਦੇ ਆ ਨਾ ਜੀ, ਜਾਂ ਆਪਣੇ ਛਟੀਆਂ ਹੁੰਦੀਆਂ ਆਪਣੇ ਤਾਂ ਇੱਧਰ ਕਹਿੰਦਾ ਛਟੀਆਂ ਛੁਟੀਆਂ ਨਰਮਾ ਨੁਰਮਾ ਇਹੋ ਜਿਹਾ ਕੁਛ ਨਹੀਂ ਹੁੰਦਾ। ਤੇ ਇਹਨਾਂ ਨਾਲ ਹੀ ਫਿਰ ਅੱਗ ਉੱਗ ਲਾ ਕੇ ਬਾਈ ਰੋਟੀਆਂ ਬਣਦੀਆਂ ਨੇ ਜਾਂ ਚਾਵਲ ਚੂਵਲ। ਰੋਟੀਆਂ ਤਾਂ ਬਈ ਇੱਧਰ ਘੱਟ ਹੀ ਬਣਾਉਂਦੇ ਆ, ਤੇ ਇਹਦਾ ਚਾਵਲ ਚੂਵਲ ਤੇ ਜ਼ਿਆਦਾ ਡੰਗਾ ਸਰਦਾ ਇਹਨਾਂ ਦਾ। ਤੇ ਇੱਧਰਲੇ ਪਾਸੇ ਬਾਈ ਮੌਸਮ ਬੜਾ ਸੋਹਣਾ ਗਾ, ਸੂਰਜ ਵੀ ਥੱਲੇ ਛਿਪਣ ਵਾਲਾ ਗਾ। ਤੇ ਆਪਾਂ kolkata ਵੱਲ ਨੂੰ ਜਾਈ ਜਾਂਦੇ ਆ ਜੀ, ਤੇ kolkata ਆਪਣੇ ਕੋਲੋਂ ਰਹਿ ਗਿਆ ਇੱਥੋਂ ਅ ਸੱਤਰ ਕਿਲੋਮੀਟਰ, ਪਤਾ ਨਹੀਂ ਪੈਂਹਠ ਕਿਲੋਮੀਟਰ ਜੀ। ਤੇ ਅੱਜ ਆਪਾਂ ਵੈਸੇ ਤਾਂ ਕਾਫੀ ਸਾਈਕਲ ਖਿੱਚਿਆ ਗਾ, ਪਰ ਬਈ ਜਿਹੜੀ ਅੱਜ ਗਰਮੀ ਨੇ ਛਾਲਾਂ ਚਕਾਈਆਂ ਨਾ, ਕੇਰਾਂ ਕੇਰਾਂ ਦਾ ਮੂੰਹ ਐ ਹੋ ਗਿਆ ਸੀ ਜਿਵੇਂ ਹੁਣੇ ਤੰਦੂਰ ਚੋਂ ਕੱਢਿਆ ਹੋਵੇ ਪਕਾ ਕੇ ਬੰਦੇ ਨੂੰ। ਜਿਵੇਂ ਆਪਾਂ ਭੱਠੇ ਦੇ ਵਿੱਚ ਇੱਟ ਸਿੱਟ ਕੇ ਇੱਟ ਨਹੀਂ ਕੱਢ ਲੈਂਦੇ, ਉਹ ਕਿਵੇਂ ਲਾਲ ਲਾਲ ਹੋ ਜਾਂਦੀ ਆ, ਬਸ ਉਦਾਂ ਦੀ ਗੱਲਬਾਤ ਅੱਜ ਹੋ ਗਈ ਸੀਗੀ। ਤੇ ਟਾਈਮ ਨਾਲ ਹੀ ਬਾਬੇ ਨੇ ਫਿਰ ਮੂਡ ਚੇਂਜ ਕਰਤਾ ਵੀ ਭਾਈ ਮੀਂਹ ਪਾ ਦਈਏ ਥੋੜਾ ਘਣਾ। ਤੇ ਬਾਬੇ ਨੇ ਬਾਈ ਫਿਰ ਮੀਂਹ ਪਾਇਆ ਤੇ ਥੋੜਾ ਮੋਟਾ ਮੌਸਮ ਠੀਕ ਹੋ ਗਿਆ। ਤੇ ਹੁਣ ਬਾਈ ਮੌਸਮ ਬਹੁਤ ਵਧੀਆ ਗਾ, ਹਵਾ ਵੀ ਰੁਕੀ ਹੋਈ ਆ ਤੇ ਗਰਮੀ ਵੀ ਇੰਨੀ ਜਿਹੜੀ ਨਹੀਂ ਲੱਗ ਰਹੀ। ਸਾਹਮਣੇ ਬਾਈ ਪੂਰਾ ਬੁੱਲਾ ਆਈ ਜਾਂਦਾ ਦੇਖ ਕੇ, ਇੱਥੇ ਖੜ ਕੇ ਹੀ ਦੇਖ ਕੇ। ਵੈਸੇ ਤਾਂ ਆਪਾਂ ਉਹਨਾਂ ਦੇ ਕੋਲ ਜਾ ਕੇ ਵੀਡੀਓ ਬਣਾਉਣੀ ਸੀਗੀ, ਕਿਉਂਕਿ ਬਈ ਸੀਨਰੀ ਜੀ ਬੜੀ ਸੋਹਣੀ ਆਉਣੀ ਸੀਗੀ ਉੱਥੋਂ ਦੀ ਜਾ ਕੇ। ਤੇ ਬਾਈ ਰਾਹ ਦੇ ਵਿੱਚ ਫਿਰ ਜਲ ਥਲ ਹੋਇਆ ਪਿਆ ਨਾ, ਇਸ ਕਰਕੇ ਆਪਾਂ ਜਾ ਨਹੀਂ ਸਕਦੇ।
ਇਸ ਰੋਡ ਤੇ ਬਾਈ ਜੇ ਟਰੱਕਾਂ ਦੀ ਗੱਲ ਕੀਤੀ ਜਾਵੇ ਤਾਂ ਟਰੱਕ ਬਹੁਤ ਚੱਲਦੇ ਆ, ਕਿਉਂਕਿ ਜਿਹੜੇ ਆਪਣੇ ਗੇੜੇ ਵਾਲੇ ਜਾਂਦੇ ਆ, ਆਪਣੇ ਪੰਜਾਬੀ ਭਰਾ ਵੀ ਆਪਾਂ ਨੂੰ ਉੱਥੇ ਮਿਲੇ ਸੀਗੇ, ਤੇ ਉਹ ਵੀ ਬਾਈ ਜਦੋਂ ਗੇੜਾ ਗੂੜਾ ਲੈ ਕੇ ਜਾਂਦੇ ਆ ਤੇ ਫਿਰ ਇਸੇ ਰਾਹ ਤੋਂ ਜਾਂਦੇ ਆ ਜੀ, ਇੱਧਰ kolkata, ਗੁਹਾਟੀ ਤੇ ਸਾਰੇ ਇੱਧਰ ਨੂੰ ਹੀ ਜਾਂਦੇ ਆ। ਇੱਕ ਬਾਈ ਦਾ ਸੱਚ ਬਾਈ ਫੋਨ ਵੀ ਆਇਆ ਸੀ ਆਪਾਂ ਨੂੰ, ਮੈਸੇਜ ਵੀ ਆਇਆ ਸੀਗਾ ਕਿ ਬਾਈ ਜਦੋਂ ਗੁਹਾਟੀ ਆਏ ਤਾਂ ਸਾਨੂੰ ਜ਼ਰੂਰ ਮਿਲਿਓ। ਜੀ ਬਾਈ ਜੀ, ਜਦੋਂ ਆਪਾਂ ਆਵਾਂਗੇ ਗੁਹਾਟੀ ਤਾਂ ਤੁਹਾਨੂੰ ਜ਼ਰੂਰ ਯਾਦ ਕਰਾਂਗੇ। ਬਾਈ ਕਹਿੰਦਾ ਮੈਂ ਤੁਹਾਡੀ ਵੀਡੀਓ ਦੇਖਦਾ ਹੁੰਨਾ ਗਾ। ਬਹੁਤ ਧੰਨਵਾਦ ਬਾਈ ਵੀਡੀਓ ਦੇਖਣ ਲਈ, ਤੇ ਜ਼ਰੂਰ ਦੱਸਾਂਗੇ ਤੁਹਾਨੂੰ ਜਦੋਂ ਆਪਾਂ ਗੁਹਾਟੀ ਪਹੁੰਚ ਗਏ। ਤੇ ਇੱਕ ਗੱਲ ਬਾਈ ਸੱਚ ਹੋਰ, ਇਸ ਰਾਹ ਤੇ ਬਾਈ ਟੋਲ ਪਲਾਜ਼ੇ ਤਾਂ ਬਹੁਤ ਬਣੇ ਹੋਏ ਆ। ਆਪਾਂ ਟੋਲ ਪਲਾਜ਼ੇ ਕਾਫੀ ਦੇਖ ਲਏ ਜਿਹੜੇ ਬਣੇ ਹੋਏ ਆ ਇੱਥੇ। ਟੋਲ ਪਲਾਜ਼ੇ ਬਣਿਆ, ਬਸ ਬੰਦਾ ਇੱਥੇ ਇੱਕ ਨਹੀਂ ਹੁੰਦਾ ਜੀ। ਪਤਾ ਨਹੀਂ ਤਾਂ ਬਣੀ ਜਾਂਦੇ ਆ ਵੀ ਸਟਾਰਟ ਹੋਣਗੇ ਹਜੇ, ਤੇ ਪਤਾ ਨਹੀਂ ਬਾਈ ਬਣਾ ਕੇ ਛੱਡੇ ਹੋਏ ਆ ਇਕੱਲੇ, ਵੀ ਬਹਿਣਾ ਬੁਹਣਾ ਤਾਂ ਕਿਸੇ ਹੈ ਨਹੀਂ। ਇਹ ਐਂ ਪਿਆ ਸਾਰਾ ਧਾਮਾ ਝਾਮਾ। ਟਾਈਮ ਬਾਈ ਸੱਤ ਵੱਜ ਗਏ ਤੇ ਰਹਿਣ ਵਾਲਾ ਥਾਂ ਅੱਜ ਆਪਾਂ ਨੂੰ ਫੇਰ ਨਹੀਂ ਇੱਥੇ ਆਇਆ। ਤੇ ਫੇਰ ਬਾਈ ਰਾਤ ਨੂੰ ਸਾਈਕਲਾਂ ਆਪਾਂ ਨੂੰ ਚਲਾਉਣੀਆਂ ਪੈ ਰਹੀਆਂ ਨੇ, ਕਿਉਂਕਿ ਬਾਈ ਪਿੱਛੇ ਥਾਂ ਤਾਂ ਸੀਗੇ ਪਰ ਰਹਿਣ ਲਈ ਕੋਈ ਥਾਂ ਹੈ ਨਹੀਂ ਸੀਗਾ, ਤੇ ਭੀੜ ਭੜੱਕਾ ਵਾਲਾ ਸੀਗਾ। ਫਿਰ ਭੀੜ ਭੜੱਕੇ ਤੁਹਾਨੂੰ ਪਤਾ ਆਪਾਂ ਵੀਡੀਓ ਵੂਡੀਓ ਜਿਹੜੀ ਐਡਿਟ ਕਰਨੀ ਹੁੰਦੀ ਆ, ਆਪਾਂ ਨੂੰ ਚਾਹੀਦਾ ਸੁੰਨ ਜਾ ਥਾਂ ਜੀ। ਦੇਖਦੇ ਆਂ ਬਾਈ ਕੋਈ ਢਾਬਾ ਢੂਬਾ ਮਿਲ ਜੇ, ਕੋਈ ਪੈਟਰੋਲ ਪੰਪ ਮਿਲ ਜੇ। ਜਦੋਂ ਦੇ ਬਾਈ ਆਪਾਂ ਚੱਲੇ ਹੋਏ ਆ ਤੇ ਨਾ ਹੀ ਤਾਂ ਕੋਈ ਪੈਟਰੋਲ ਪੰਪ ਆਉਂਦਾਗਾ ਤੇ ਨਾ ਹੀ ਕੋਈ ਢਾਬਾ ਆਉਂਦਾਗਾ। ਚੱਲੀ ਜਾਂਦੇ ਆ ਬਾਈ, ਕੋਈ ਨਹੀਂ। ਨਮਸਕਾਰ ਜੀ। ਹਿੰਦੀ हमको हमको बंगाली नहीं आती। हाँ जी, हम kolkata जाना है जी।
कहाँ तक जाएंगे? kolkata जाना है।
kolkata
से पंजाब से,
पंजाब से पूरा इंडिया जी। हाँ जी,
आप लोगों का पूरा
बहुत धन्यवाद जी। ओके जी, नमस्कार जी। ਓਕੇ ਜੀ, okay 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 okay. ਤੇ ਸਮਝ ਤਾਂ ਬਾਈ ਆਪਾਂ ਨੂੰ ਲੱਗੀ ਨਹੀਂ ਲੇਡੀਜ਼ ਦੀ, ਤੇ ਫੇਰ ਵੀ ਆਪਾਂ ਓਕੇ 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 ਕਰਤਾ। ਚੱਲ ਚੰਗਾ ਹੀ ਬੋਲਿਆ ਹੋਊਗਾ ਮੇਰੇ ਬਾਰੇ ਵੀ। ਆਸੇ ਪਾਸੇ ਬਈ ਸੁੰਨ ਸਰਾਣੀ ਆ ਸਾਰਾ, ਵੈਸੇ ਕੋਈ ਐਡੀ ਚਹਿਲ ਪਹਿਲ ਹੈ ਨੀ ਗੀ, ਤੇ ਨਾ ਹੀ ਕੋਈ ਜਿਹੜਾ ਰਹਿਣ ਵਾਲਾ ਥਾਂ। ਬਿੱਟੂ ਆ ਕਿਵੇਂ ਆ? ਨਹੀਂ, ਰਿਜੈਕਟ ਹੋ ਗਿਆ ਜੀ। ਚਲੋ ਬਾਈ ਲੱਭ ਕੇ ਰਹਿਣ ਬਸੇਰਾ ਆਪਾਂ ਫੇਰ ਕਰਦੇ ਹਾਂ ਅਗਲੀ ਗੱਲਬਾਤ। ਤੇ ਪਹਿਲਾਂ ਬਾਈ ਆਪਾਂ ਥਾਂ ਲੱਭ ਲਈਏ, ਕਿਉਂਕਿ ਥਾਂ ਜ਼ਰੂਰੀ ਆ ਆਪਾਂ ਨੂੰ।
ਕਿੰਨਾ ਟਾਈਮ ਹੋ ਗਿਆ ਬਾਈ ਆਪਾਂ ਨੂੰ ਹਨੇਰੇ 'ਚ ਚੱਲਦਿਆਂ ਨੂੰ, ਪੈਟਰੋਲ ਪੰਪ ਭਾਲਦਿਆਂ ਨੇ ਵੀ ਭਾਈ ਪੈਟਰੋਲ ਪੰਪ ਮਿਲ ਜੇ ਤੇ ਆਪਾਂ ਉੱਥੇ ਹੀ ਰਾਤ ਕੱਟ ਲਾਂਗੇ। ਤੇ ਪੈਟਰੋਲ ਪੰਪ ਮਿਲਿਆ ਬਾਈ, ਆਹ ਪੈਟਰੋਲ ਪੰਪ ਆ ਜੀ। ਬੱਲੇ ਬੱਲੇ ਜੀ, ਪੈਟਰੋਲ ਪੰਪ ਵਾਲਿਆਂ ਨੇ ਚਿੱਬ ਕੱਢੇ ਪਏ ਆ। ਪੈਟਰੋਲ ਪੰਪ ਤੇ ਬਾਈ ਆਪਣੇ ਦੀ ਛੱਤ ਹੈ ਨਹੀਂ, ਆਪਾਂ ਨੂੰ ਤਾਂ ਛੱਤ ਕੀ ਦਊਗਾ ਪੈਟਰੋਲ ਪੰਪ। ਤੇ ਅੱਗੇ ਵੱਲ ਨੂੰ ਜਾਣਾ ਪਊਗਾ ਜੀ। ਅੱਗੇ ਚੱਲਦੇ ਆ, ਕੋਈ ਦੇਖਦੇ ਆ ਹੋਰ ਥਾਂ ਕੋਈ ਮਿਲ ਜੇ ਵਧੀਆ ਜੀ। ਤਾਂ ਰਹਿਣ ਵਾਲਾ ਥਾਂ ਬਈ ਅੱਜ ਆਪਾਂ ਨੂੰ ਮਿਲ ਹੀ ਗਿਆ, ਸਾਹਮਣੇ ਐਚ ਪੀ ਪੈਟਰੋਲ ਪੰਪ ਜੀ। ਤੇ ਇੱਥੇ ਅੱਜ ਬਈ ਆਪਾਂ ਨੂੰ ਰਹਿਣ ਲਈ ਬਾਈਆਂ ਨੇ ਕਹਿ ਦਿੱਤਾ, ਕਹਿੰਦੇ ਭਾਈ ਤੁਸੀਂ ਇੱਥੇ ਰਹਿ ਲਓ। ਪਿੱਛੇ ਵਾਲਾ ਪੈਟਰੋਲ ਪੰਪ ਤਾਂ ਬਾਈ ਜਮਾਂ ਹੀ ਬੇੜਾ ਗਰਕ ਹੋਇਆ ਪਿਆ ਸੀ ਉਹਦਾ ਤਾਂ। ਤੇ ਆਹ ਪੈਟਰੋਲ ਪੰਪ ਬਈ ਵਧੀਆ ਗਾ, ਜੇ ਰਾਤ ਨੂੰ ਮੀਂਹ ਕਣੀ ਵੀ ਆਇਆ ਤਾਂ ਭੱਜ ਕੇ ਇਹਦੇ ਥੱਲੇ ਹੋ ਜਾਂਗੇ, ਤੇ ਵੈਸੇ ਨਹੀਂ ਤਾਂ ਭਾਈ ਆਪਾਂ ਸਾਈਡ ਤੇ ਹੋ ਕੇ ਸੌਂ ਜਾਂਗੇ। ਤੇ ਟਰੱਕ ਟਰੁੱਕ ਵੀ ਬੜੇ ਚੱਲਦੇ ਆ। ਪਹਿਲਾਂ ਤਾਂ ਆਪਾਂ ਇੱਥੇ ਪੈਣ ਨੂੰ ਕਿਹਾ ਸੀਗਾ, ਇੱਥੇ ਕਹਿੰਦਾ ਬਾਈ ਜਿਹੜੇ ਹਵਾ ਹੁਵਾ ਪਾਉਣ ਵਾਲੇ ਚੱਲਦੇ ਰਹਿੰਦੇ ਸਾਧਨ ਇੱਥੇ, ਤੇ ਇਸੇ ਕਰਕੇ ਬਾਈ ਪਰ ਆਪਾਂ ਪਿੱਛੇ ਟੇਢੇ ਹੋ ਜਾਂਗੇ। ਪਿੱਛੇ ਥੋੜ੍ਹੀ ਜਿਹੀ ਥਾਂ ਹੈਗੀ ਆ, ਆਹ ਵਾਲੀ ਥਾਂ ਹੈਗੀ ਆ ਜੀ। ਤੇ ਇੱਥੇ ਆਪਾਂ ਜਿਹੜਾ ਵਿਛਾ ਲਾਂਗੇ ਅੱਜ ਆਪਣੇ ਮੈਟ ਮੂਟ ਜੇ। ਸਾਈਕਲ ਆਪਾਂ ਪਾਸੇ ਕਰਕੇ ਲਾਤੀਆਂ ਤੇ ਸਾਈਕਲਾਂ ਦੇ ਉੱਪਰ ਇਕੱਠੀਆਂ ਕਰਕੇ ਤਰਪਾਲ ਦੇ ਉੱਪਰ ਪਾ ਦਾਂਗੇ ਵੀ ਰਾਤ ਨੂੰ ਭਾਈ ਮੀਂਹ ਕਣੀ ਤੋਂ ਬਚ ਜਾਣ, ਹਨਾ। ਆਪ ਤਾਂ ਚੱਲ ਭੱਜ ਭੱਜ ਕੇ ਆਪ ਤਾਂ ਚੱਲ ਭੱਜ ਕੇ ਆਪਾਂ ਸ਼ੈੱਡ ਥੱਲੇ ਹੋ ਜਾਂਗੇ, ਇਹ ਵਿਚਾਰੀਆਂ ਬਚ ਜਾਣਗੀਆਂ, ਸਮਾਨ ਸੱਲਾ ਆਪਣਾ ਬਚ ਜਾਊਗਾ। ਤੇ ਪੈਟਰੋਲ ਪੰਪ ਬਈ ਕਹਿੰਦੇ ਸਾਰੀ ਰਾਤ ਹੀ ਚੱਲਦਾ ਰਹਿੰਦਾ ਗਾ, ਤੇ ਕੋਈ ਐਡੀ ਦਿੱਕਤ ਵਾਲੀ ਗੱਲ ਨਹੀਂ ਆ। ਤੇ ਜੇ ਆਪਾਂ ਇਸ ਸ਼ਹਿਰ ਦੀ ਗੱਲ ਕਰੀਏ ਤੇ ਟਿਵਣੀ ਟਾਊਨਸ਼ਿਪ ਇਹਦਾ ਜਗ੍ਹਾ ਦਾ ਨਾਮ ਹੈਗਾ ਜੀ, ਇਹ ਕਸਬਾ ਜਿਹਾ ਹੈਗਾ। ਤੇ ਜਿਹੜਾ ਇਹਨੂੰ ਡਿਸਟ੍ਰਿਕਟ ਪੈਂਦਾ ਗਾ ਉਹ ਹੁਗਲੀ ਸ਼ਹਿਰ ਪੈਂਦਾ ਗਾ, ਹੁਗਲੀ ਇਹਨੂੰ ਡਿਸਟ੍ਰਿਕਟ ਪੈਂਦਾ ਗਾ। ਤੇ ਅੱਜ ਫਿਰ ਬਾਈ ਹੁਗਲੀ ਡਿਸਟ੍ਰਿਕਟ ਦੇ ਵਿੱਚ ਹੀ ਆਪਣੀ ਰਾਤ ਲੰਘੂਗੀ, ਉਹ ਵੀ ਇੱਥੇ ਲੰਘੂਗੀ ਜੀ। ਹੁਣੇ ਹੀ ਪਹੁੰਚੇ ਸੀਗੇ ਬਾਈ ਇੱਥੇ ਤੇ ਦੁੱਧ ਦੱਧ ਪੁੱਛ ਆਈਏ ਬਾਈ ਇੱਧਰ, ਕਿਉਂਕਿ ਬਈ ਇੱਧਰ ਢਾਬੇ ਤਾਂ ਫਿਰ ਕੋਈ ਐਡੀ ਨਜ਼ਾਰੇ ਵਾਲੀ ਗੱਲ ਹੈ ਨਹੀਂ ਕਿ ਢਾਬੇ ਦੇਖ ਕੇ ਸਾਡਾ ਜੀਅ ਨਹੀਂ ਕੀਤਾ ਇੱਥੋਂ ਖਾਣ ਦਾ। ਤੇ ਨਹੀਂ ਤਾਂ ਆਪਦਾ ਬਣਾ ਲੈਂਦੇ ਬਈ ਆਪਦਾ, ਇੱਥੇ ਆਸੇ ਪਾਸੇ ਵੀ ਥਾਂ ਹੈ ਨਹੀਂ ਗੀ। ਤੇ ਬਾਈ ਕਹਿੰਦੇ ਸਿਲੰਡਰ ਤੁਸੀਂ ਬਾਲਣਾ ਨਹੀਂ, ਤੇ ਚਲੋ ਭਾਈ ਵੈਸੇ ਤਾਂ ਨਹੀਂ ਬਾਲਣਾ ਚਾਹੀਦਾ ਸਿਲੰਡਰ ਆਪਾਂ ਨੂੰ।
ਇੱਕ ਵਾਰੀ ਬਾਈ ਫੇਰ ਆਪਾਂ ਸ਼ਹਿਰ ਦਾ ਗੇੜਾ ਕੱਢ ਆਏ। ਜਿਵੇਂ ਤੁਹਾਨੂੰ ਦੱਸਿਆ ਸੀਗਾ ਬਾਈ ਵੀ ਦੁੱਧ ਲੈ ਕੇ ਆਵਾਂਗੇ ਤੇ ਦੁੱਧ ਨਾਲ ਜਿਹੜਾ ਪੀ ਕੇ ਢਿੱਡ ਨੂੰ ਸੁੱਖ ਸੁੱਖ ਆਰਾਮੀ ਜੀ ਮਿਲ ਜੂਗੀ। ਤੇ ਦੁੱਧ ਭਾਈ ਆਪਾਂ ਦੋ ਕਿੱਲੋ ਲੈ ਆਏ ਤੇ ਦੁੱਧ ਆਪਾਂ ਨੂੰ ਪਿਆ ਭਾਈ ਛਿਆਹਠ ਰੁਪਈਏ ਕਿੱਲੋ। ਆਪਣੇ ਤਾਂ ਵੈਸੇ ਤਾਂ ਤਕਰੀਬਨ ਹਰੇਕ ਪਾਸੇ ਆਪਾਂ ਨੂੰ ਸੱਠ ਰੁਪਏ ਪਿਆ ਗਾ, ਤੇ ਇੱਥੇ ਬਈ ਜਿਹੜਾ ਆ ਕੇ ਆਪਾਂ ਨੂੰ ਛਿਆਹਠ ਰੁਪਈਏ ਹੋ ਗਿਆ, ਛੇ ਰੁਪਈਏ ਵੱਧ ਹੋ ਗਿਆ। ਤੇ ਇੱਕ ਸੌ ਬੱਤੀ ਰੁਪਏ ਦਾ ਜਿਹੜਾ ਦੁੱਧ ਆਇਆ ਗਾ ਵੀ ਦੋ ਕਿੱਲੋ, ਤੇ ਅੱਧਾ ਅੱਧਾ ਕਿੱਲੋ ਚਾਰੇ ਭਰਾ ਪੀ ਕੇ ਸੌਂ ਜਾਂਗੇ। ਤੇ ਨਿਸ਼ੂ ਤਾਂ ਮੈਨੂੰ ਲੱਗਦਾ ਹੋ ਵੀ ਗਿਆ ਟੇਢਾ। ਨਿਸ਼ੂ, ਨਿਸ਼ੂ, ਦੁੱਧ।
ਯਾਰ, ਮੂੰਹ ਤੇ ਲੈਟ ਮਾਰੀ ਜਾਂਦਾ।
ਦੁੱਧ, ਦੁੱਧ, ਦੁੱਧ।
ਹਾਂ, ਲੈ ਲੈਂਦੇ ਆ।
ਹਾਂ, ਹੋ ਜਾ ਖੜਾ, ਮਾਰ ਬੜਕ ਮਾਰ ਕੇ ਉੱਠਿਆ ਕਰ ਦੁੱਧ ਦੇ ਨਾਂ ਤੇ ਤਾਂ। ਆ ਭਾਈ ਮੁੰਡਿਆਂ ਨੇ ਲਾ ਲਏ ਫਿਰ ਬੈੱਡ ਅੱਜ। ਐਂ ਜੇ ਬਈ ਹੋ ਕੇ ਅੱਜ ਦੀ ਰਾਤ ਕੱਢ ਲਾਂਗੇ ਤੇ ਕੱਲ ਦੀ ਕੱਲ ਦੇਖੀ ਜਾਊਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੁੱਧ ਦੱਧ ਬਾਈ ਆਪਾਂ ਪੀ ਲਿਆ। ਤੇ ਜਿਵੇਂ ਕਿ ਤੁਹਾਨੂੰ ਪਤਾ ਬਈ ਆਪਾਂ kolkata ਪਹੁੰਚਣਾ ਨਾ, ਤੇ kolkata ਆਪਣੇ ਤੋਂ ਰਹਿ ਗਿਆ ਜੀ ਸੱਠ ਕਿਲੋਮੀਟਰ। ਤੇ ਕੱਲ ਨੂੰ ਵੈਸੇ ਆਪਾਂ kolkata ਪਹੁੰਚ ਹੀ ਜਾਵਾਂਗੇ, ਬਸ ਮੀਂਹ ਮੂੰਹ ਟਿਕਿਆ ਰਵੇ ਤੇ ਕੱਲ ਨੂੰ ਆਪਾਂ ਜਲਦੀ kolkata ਪਹੁੰਚ ਜਾਂਗੇ ਹਨੇਰਾ ਢਲਣ ਤੋਂ ਪਹਿਲਾਂ ਹੀ। ਤੇ ਦੋ ਚਾਰ ਜਿਹੜੀਆਂ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ ਸੀ ਸਾਰਿਆਂ ਨਾਲ, ਤੇ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ। ਤੇ ਇੱਕ ਬਾਈ ਮੈਨੂੰ ਅੱਜ ਬੱਚੇ ਦਾ ਫੋਨ ਆਇਆ ਸੀਗਾ, ਤੇ ਬੱਚੇ ਦਾ ਫੋਨ ਆਇਆ ਸੀ ਸਾਹਨੇਵਾਲ ਤੋਂ ਜੀ। ਤੇ ਬੱਚੇ ਦਾ ਨਾਮ ਹੈਗਾ ਹਰਜੋਬਨ ਸਿੰਘ। ਜੇ ਮੇਰੀ ਵੀਡੀਓ ਦੇਖ ਰਿਹਾ ਹਰਜੋਬਨ ਸਿੰਘ, ਤੇ ਪਿਆਰ ਭਰੀ ਤੈਨੂੰ ਸਤਿ ਸ਼੍ਰੀ ਅਕਾਲ। ਤੇ ਦੂਜੀ ਕਲਾਸ ਦੇ ਵਿੱਚ ਇਹ ਬੱਚਾ ਪੜ੍ਹਦਾ ਹੈਗਾ ਜੀ, ਤੇ ਬੱਚੇ ਮਨ ਲਾ ਕੇ ਪੜ੍ਹਨਾ ਹੈ ਨਾ। ਤੇ ਇੱਕ ਬਾਈ ਦਾ ਮੈਨੂੰ ਹੋਰ ਫੋਨ ਆਇਆ ਸੀਗਾ, ਤੇ ਬਾਈ ਕਹਿੰਦਾ ਆਪਾਂ ਨਵਾਂ ਚੈਨਲ ਬਣਾਇਆ ਹੈਗਾ ਤੇ ਤੁਸੀਂ ਬਲੌਗ ਦੇ ਵਿੱਚ ਜ਼ਰੂਰ ਆਪਾਂ ਚੈਨਲ ਦਾ ਨਾਂ ਲੈ ਦਿਓ। ਤੇ ਬਾਈ ਦਾ ਨਾਮ ਹੈਗਾ ਜੀ ਗੁਰਜਿੰਦਰ ਸਿੰਘ ਤੇ ਚੈਨਲ ਦਾ ਨਾਮ ਹੈਗਾ ਜੀ ਗੁਰੀ ਦਾ ਸਫ਼ਰ। ਤੇ ਇਹਨਾਂ ਨੂੰ ਵੀ ਜਾ ਕੇ ਦੇਖੋ ਵੀ ਕਿੱਦਾਂ ਦੇ ਬਾਈ ਕੰਟੈਂਟ ਪਾਉਂਦੇ ਆ, ਕਿੱਦਾਂ ਦੀਆਂ ਵੀਡੀਓ ਪਾਉਂਦੇ ਆ, ਤੇ ਤੁਸੀਂ ਜਾ ਕੇ ਇਹਨਾਂ ਦੇ ਪੇਜ ਤੇ ਦੇਖ ਸਕਦੇ ਹੋ। ਤੇ ਇੱਕ ਬਾਈ ਮੈਨੂੰ ਹੋਰ ਮੈਸੇਜ ਆਇਆ ਸੀਗਾ ਤੇ ਹੋਰ ਮੈਨੂੰ ਕਾਲ ਆਈ ਸੀਗੀ, ਤੇ ਉਹ ਆਈ ਸੀਗੀ ਜੀ ਦਿੱਲੀ ਤੋਂ। ਤੇ ਫਾਦਰ ਸਾਹਿਬ ਜੀ ਦਾ ਨਾਮ ਉਹਨਾਂ ਦੇ ਕੁਲਵਿੰਦਰ ਸਿੰਘ ਹੈ, ਤੇ ਛੋਟੀ ਬੱਚੀ ਦਾ ਬਈ ਬਰਥਡੇ ਅੱਜ। ਬੱਚੇ ਦਾ ਜਿਹੜਾ ਨਾਮ ਹੈਗਾ ਸਿਮਰਨਪ੍ਰੀਤ ਕੌਰ ਬੱਚੇ ਦਾ ਨਾਮ ਆ, ਤੇ ਫੋਟੋ ਤੁਹਾਡੇ ਸਾਹਮਣੇ ਲੱਗੀ ਹੋਈ ਆ। ਸਾਰੇ ਵਧਾਈਆਂ ਦੇ ਦਿਓ ਜੀ ਬੱਚੇ ਨੂੰ, ਤੇ ਆਪਣੇ ਵੱਲੋਂ ਵੀ ਸਾਰੇ ਪਰਿਵਾਰ ਨੂੰ ਵਧਾਈਆਂ ਤੇ ਲੱਖ ਲੱਖ ਵਧਾਈਆਂ ਜੀ। ਤੇ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵੱਧਦੀ ਆ। ਸਮਾਪਤੀ ਕਰਨ ਤੋਂ ਪਹਿਲਾਂ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਟਾਈਮ ਤੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖਦੇ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਆ ਤੇ ਲਾਈਕ ਸ਼ੇਅਰ ਵੀ ਜਿਹੜਾ ਕਰ ਦਿੰਦੇ ਆ। ਤੇ ਸਭ ਤੋਂ ਵਧੀਆ ਗੱਲ ਬਈ ਜਿਹੜੇ ਵਧੀਆ ਵਧੀਆ ਕਮੈਂਟ ਪੜ੍ਹਨ ਨੂੰ ਮਿਲਦੇ ਆ, ਵਧੀਆ ਲੱਗਦਾ ਪੜ੍ਹ ਕੇ ਬਈ। ਤੇ ਐਦਾਂ ਹੀ ਮਿਲਦੇ ਆ ਕੱਲ੍ਹ ਨੂੰ ਨਵੇਂ ਰਾਹਾਂ ਤੇ ਤੇ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।